ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੀਆਂ ਮਹਿਆਂ ਆ ਗਈਆਂ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਮਗਰ ਵੀ ਕੱਟੀਆਂ ਆ ਗਈਆਂ ਚੰਗੇ ਸੀਮਨ ਦੀਆਂ। ਤਾਂ ਚੰਗੀ ਵੈੜ ਆ ਗਈ ਆ ਵੀਰੇ ਕੋਲੇ, ਹੋਲੇ ਭਾਅ ਦੀ ਜਾਇਜ਼ ਰੇਟ ਆ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ, ਆਪਣਾ ਸੁਣਾਓ ਤੁਸੀਂ?
ਵਧੀਆ ਵੀਰੇ ਵਧੀਆ। ਹਾਂਜੀ ਵੀਰੇ, ਨਾਮ ਦੱਸਿਓ ਆਪਣਾ।
ਨਾ ਭਾਈ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ। ਹਾਂਜੀ। ਫੋਨ ਨੰਬਰ ਵੀਰੇ?
ਫੋਨ ਨੰਬਰ ਸਤਾਨਵੇਂ ਅੱਠ ਇੱਕ ਤਿੰਨ ਪੰਜ ਪੰਜ ਚਾਰ ਇਕਿਆਸੀ।
ਠੀਕ ਹੈ ਜੀ।
ਹਾਂਜੀ।
ਤਾਂ ਵੀਰੇ ਅੱਜ ਕਿਦਾਂ ਹਰ ਵੀਡੀਓ 'ਚ ਰੇਟ ਨਿੱਕੇ ਨਿੱਕੇ ਆ?
ਨਿੱਕੇ ਨਿੱਕੇ ਭਾਜੀ, ਅੱਗੇ ਵਾਲਾ ਹਿਸਾਬ ਹੀ ਉੱਡਦੀਆਂ ਜਾਣ ਕੇ ਬਸ ਪਹਿਲੇ ਪਹਿਲੇ ਫੋਨ ਤੇ ਹੀ।
ਅੱਗੇ ਵਾਲਾ ਹਿਸਾਬ ਹੈ ਨਾ, ਕੀ ਬਾਤ ਹੈ।
ਹਾਂਜੀ।
ਤਾਂ ਤਿੰਨ ਮਹਿਆਂ ਆ ਗਈਆਂ, ਇੱਕ ਵੈੜ ਆ ਗਈ।
ਹਾਂਜੀ, ਦੋ ਸੂਈਆਂ ਜੇ, ਇੱਕ ਗੱਬਣ ਜੇ, ਇੱਕ ਵੈੜ ਜੇ।
ਠੀਕ ਹੈ ਜੀ।
ਮੰਨ ਲਓ ਵੈੜ ਘਰ ਵਾਲਿਆਂ ਦੇ ਮੁਤਾਬਕ ਦੋ ਢਾਈ ਮਹੀਨੇ ਹੋਏ ਸੂਈ ਨੂੰ, ਤੇ ਬਾਕੀ ਆਪਣੀ ਕੋ ਸਮਝ ਲਾ ਲੇ ਬਾਕੀ।
ਹਾਂਜੀ। ਤੋਕੜ ਮੰਨ ਕੇ ਲਵੇ ਹਨਾ, ਸੋਹਣੀ ਵੈੜ ਆ।
ਹਾਂਜੀ ਹਾਂਜੀ, ਆਪਣੀ ਘਰ। ਹਾਂਜੀ ਹਾਂਜੀ
ਤਾਂ ਕਰੀਏ ਵੀਰੇ ਸ਼ੁਰੂ ਇਹਦੇ ਤੋਂ, ਪਹਿਲੇ ਨੰਬਰ ਵਾਲੀ ਪਰ ਇਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ। ਤੇ ਭਾਈ ਦੂਜਾ ਸੂਆ ਸੂਈ ਜੇ।
ਦੂਜਾ ਸੂਆ, ਠੀਕ ਹੈ ਜੀ।
ਹਾਂਜੀ, ਤੇ ਮਗਰ ਕੱਟੀ ਜੇ ਇਹਦੇ, ਤੇ ਕੱਟੀ ਵਿਖਾ ਦਿਓ ਇਹਦੀ।
ਮਗਰ ਕੀ ਬਾਤ, ਚੰਗੀ ਸੋਹਣੀ ਕੱਟੀ ਆ ਗਈ ਹਨਾ।
ਠੀਕ ਹੈ ਨਾ? ਹਾਂਜੀ ਹਾਂਜੀ ਹਾਂਜੀ, ਪੰਦਰਾਂ ਕੁ ਦਿਨ ਹੋਏ ਸੂਈ ਨੂੰ, ਬਾਕੀ ਆਪਣਾ ਬੱਚੇ ਤੋਂ ਅੰਦਾਜ਼ਾ ਲਾ ਲੇ ਭੈਣ ਭਰਾ ਕੋਈ।
ਬਿਲਕੁਲ, ਪੰਦਰਾਂ ਲਾ ਲਓ, ਵੀਹ ਲਾ ਲਓ, ਤੁਹਾਡੇ ਸਾਹਮਣੇ ਵੀਰਿਓ।
ਹਾਂਜੀ ਹਾਂਜੀ ਹਾਂਜੀ।
ਤਾਂ ਖੋਲੋ ਵੀਰ ਜੀ, ਕਿੰਨਾ ਦੁੱਧ ਆ ਹੁਣ ਵੀਰ ਜੀ?
ਦੁੱਧ ਤੇ ਕੁਲਜਿੰਦਰ ਜੀ ਅੱਠ ਨੌ ਕਿਲੋ ਜੇ, ਤੇ ਸੱਤ ਕਿਲੋ ਕਰਕੇ ਕੋਈ ਭੈਣ ਭਰਾ ਲੈ ਜੇ।
ਅੱਛਾ ਜੀ, ਅੱਛਾ ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਵੀਰ ਕਹਿੰਦਾ ਦੁੱਧ ਅੱਠ ਨੌ ਕਿਲੋ ਆ, ਤੁਸੀਂ ਸੱਤ ਹੀ ਮੰਨੋ ਤੇ ਬਾਕੀ ਲੇਵਾ ਚੈੱਕ ਕਰ ਲਓ। ਤਾਂ ਵੇਖੋ ਵੀਰੇ, ਲੇਵੇ ਦੀਆਂ ਸਫਾਈਆਂ ਚੈੱਕ ਕਰੋ, ਥਣ ਦੀ ਕੁਆਲਿਟੀ ਤੇ ਤੋਰਾ ਤਾਰਾ ਐ ਚੰਗਾ ਘੈਂਟ ਲੱਗਿਆ। ਸਿੰਗਲ ਹੱਡੀ ਦੀ ਆ ਗਈ ਵੀਰਿਓ। ਕਮਾਲਾ ਵੀਰ, ਕਮਾਲਾ। ਤਾਂ ਬਾਕੀ ਵੀਰਿਓ ਜੋ ਦੱਸਦਾ ਵੀਰ ਉਹੀ ਨਿਕਲਦਾ, ਹਰ ਵੀਡੀਓ ਦੇ ਵਿੱਚ ਪੂਰੀ ਸਿਫਤ ਹੁੰਦੀ ਹੈ ਵੀਰ ਦੀ ਪਸ਼ੂ, ਕਿਉਂਕਿ ਵੀਰੇ ਲੇਵੇ ਤੋਂ ਭਾਵੇਂ ਦੁੱਧ ਕਿੰਨਾ ਮਰਜ਼ੀ ਦੱਸਿਆ ਜਾਵੇ, ਤਾਂ ਜੋ ਹੁੰਦਾ ਵੀਰ ਉਹੀ ਦੱਸਦਾ। ਥੋੜਾ ਬੱਚੇ ਦਾ ਤੇ ਕਰਦੀ ਆ।
ਹਾਂਜੀ, ਬੱਚੇ ਦੇ ਕਰਕੇ ਕਰਦੀ ਮਾੜਾ।
ਤਾਂ ਲੇਵਾ ਚੈੱਕ ਕਰੋ, ਸਫਾਈਆਂ ਵੇਖੋ ਲੇਵੇ ਦੀਆਂ ਵੀਰਿਓ। ਤਾਂ ਅੱਗੋਂ ਦੁੱਧ ਵੀਰੇ ਤੁਹਾਡੀ ਸੇਵਾ ਦਾ, ਕਿਉਂਕਿ ਹੈ ਝੋਟੀ ਚੰਗੀ ਲੇਵੇ ਵਾਲੀ ਆ ਜੀ।
ਹਾਂਜੀ, ਬਾਕੀ ਚਵਾ ਚੂ ਬਹੁਤ ਚੰਗਾ ਜੇ ਭਾਜੀ, ਕੋਈ ਹਾਂ ਹਾਂ ਕੋਈ ਭੂੜ ਛੱਟਾ ਨਹੀਂ, ਥਾਂ ਦੀ ਬਾਤ ਘਾਟ ਕੋਈ, ਓਕੇ ਰਿਪੋਰਟ ਜੀ।
ਠੀਕ ਹੈ, ਚਵਾ ਇੱਕ ਨੰਬਰ ਵੀਰ ਜੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਤੇ ਕੁਲਜਿੰਦਰ ਜੀ ਭਾਵੇਂ ਪਚਾਸੀ ਕਰ ਲਈ, ਅੱਸੀ ਕਰ ਲਈ, ਓਨੇ ਦੀ ਵਿਕ ਜਣੀ ਜੇ।
ਹਾਂਜੀ
ਮੁੱਲ ਤੇ ਕੁਲਜਿੰਦਰ ਜੀ ਇੰਨਾ ਕਰ ਲਈਏ, ਵਿਕ ਜਣੀ ਓਨੇ ਦੀ, ਤੇ ਆਪਾਂ ਜਾਇਜ਼ ਹੀ ਖੇਡ ਰੱਖਣੀ ਏ, ਪਝੱਤਰ ਦੀ ਦੇ ਦਈਏ।
ਬਿਲਕੁਲ। ਹਾਂਜੀ, ਪਝੱਤਰ ਦੀ।
ਹਾਂਜੀ ਹਾਂਜੀ।
ਠੀਕ ਆ ਵੀਰੇ, ਵੱਡੀ ਝੋਟੀ ਆ, ਸਿੰਗਲ ਹੱਡੀ ਆ।
ਬਾਕੀ ਤੁਸੀਂ ਤਾਂ ਹਾਂਜੀ ਹਾਂਜੀ
ਬਾਕੀ ਵੀਰੇ ਕੱਟੀ ਮਗਰ ਆ, ਚੰਗੀ ਮੈਂ ਦੁੱਧ ਵਾਲੀ ਆ ਉਹਦਾ ਝੋਟੀ।
ਹਾਂ, ਪੂਰੇ ਵਜਨ ਵਾਲੀ ਆ ਭਾਜੀ।
ਬਿਲਕੁਲ।
ਹਾਂ
ਹਾਂ ਨਾ ਹੁਣ ਦੋ ਛੱਡ ਦੇ ਵੀਰੇ, ਤਿਹੱਤਰ ਦੀ ਕਰ, ਤਿਹੱਤਰ ਦੀ।
ਹਾਂਜੀ, ਦੇ ਦਾਂਗੇ ਮਹਾਰਾਜ, ਪੂਰੇ ਸੱਤਰ ਦੀ ਦੇ ਦਾਂਗੇ ਯਾਰ।
ਹੋਰ ਛੋਟ ਹੋ ਜੂ?
ਕਰਦੇ ਯਾਰ।
ਦੋ ਹਜ਼ਾਰ ਹੋਰ ਵੀਰੇ, ਅਠਾਹਠ ਦੀ, ਅਠਾਹਠ ਹਜ਼ਾਰ।
ਹੈਂ ਹੈਂ ਧੱਕਾ ਹੋ ਜਾਣਾ ਹੀ ਧੱਕਾ ਨਾ ਹੋ ਜੇ।
ਹਾਂਜੀ, ਚਲੋ ਕੋਈ ਨਾ, ਜਾਣ ਦਿਓ ਹਨਾ।
ਚਾ ਕੋਈ ਨਹੀਂ ਯਾਰ, ਉਦਾਂ ਇਹ ਵੀ ਠਾੜ ਦੀ ਤੁਸੀਂ ਕਹਿਤਾ ਇਹਨੇ ਉੱਡਣੇ ਜੇ ਇਹਦੇ ਵਿੱਚੋਂ ਆਪਣੇ।
ਅੱਛਾ ਜੀ,
ਬਾਕੀ ਜੇ ਤੁਸੀਂ ਕਹਿਤਾ ਨਾ ਤੇ ਦੇ ਦੇਣੀ ਆ।
ਹਾਂਜੀ, ਯਾਨੀ ਕਿ ਬਾਕੀ ਸੱਚਾਈ ਆ ਵੀਰੇ ਤੇਰੀ, ਜੋ ਵੀ ਦੁੱਧ ਉਹ ਦੱਸਦਾ ਤੂੰ, ਤਾਂ ਰੇਟ ਵੀ ਜਾਇਜ਼ ਆ।
ਹਾਂ ਹਾਂ ਹਾਂ, ਬਸ ਬਸ, ਕਿਉਂਕਿ ਹਜ਼ਾਰ ਦੋ ਹਜ਼ਾਰ ਦੀ ਖੇਡ ਰੱਖੀ, ਦੋ ਹਜ਼ਾਰ ਤੁਸੀਂ ਡਾਤਾ ਵਾ ਤੇ ਚੋ ਪੂਰੇ ਹੀ ਹੋਣ ਵਾਲੀ ਖੇਡ ਜੀ।
ਇੰਨਾ ਇੰਨਾ ਕੀ ਹੁੰਦਾ, ਕੋਈ ਗੱਲ ਨਹੀਂ।
ਹਾਂ
ਬਾਕੀ ਵੀਰਾਂ ਨੂੰ ਬੇਨਤੀ ਹੈ ਛੋਟ ਹੀ ਕਰਾਇਓ ਵੀਰੇ ਕੱਲੀ ਹੁਣ ਸੌ ਦੋ ਸੌ ਹਨਾ।
ਹਾਂਜੀ, ਕੋਈ ਹਾਂ ਕੋਈ ਚੱਕਰ ਨਹੀਂ ਯਾਰ।
ਤਾਂ ਅਠਾਹਠ ਹਜ਼ਾਰ ਦੀ ਵੀਰੇ ਹੋ ਜੂ, ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਮਗਰ ਵੀ ਕੱਟੀ ਆ ਗਈ ਆ।
ਹਾਂਜੀ, ਮਾੜੀ
ਦੂਜੇ ਨੰਬਰ ਤੇ ਆ ਗਈ ਵੀਰ ਜੀ। ਹਾਂਜੀ, ਸੂਈ ਹੋਈ ਵੀਰੇ,
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂਈ ਹੈ ਕੁਲਜਿੰਦਰ ਜੀ।
ਤੀਜਾ ਸੂਆ।
ਹਾਂਜੀ ਹਾਂਜੀ, ਤੇ ਬੱਚਾ ਹਾਂ ਕੱਟੀ ਜੇ ਮਗਰੇ ਦੇ ਵੀ।
ਤਾਂ ਬੱਚਾ ਆ ਗਿਆ ਵੀਰੇ, ਕੱਟੀ ਆ ਗਈ ਆ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਇਹਦੇ ਮਗਰ ਕੱਟੀ ਆ ਵੀਰੇ, ਤਾਂ ਵਧੀਆ ਥਣ ਥੁਣ ਚੰਗਾ ਲੱਗਿਆ ਮੈਨੂੰ, ਵੱਡੇ ਪੱਲੇ 'ਚ ਮੈਂ ਆ ਗਈ ਹਨਾ ਜੀ, ਕੜਾਕੇ ਵਾਲੀ ਆ।
ਓਕੇ ਰਿਪੋਰਟ ਜੇ ਤੇ। ਹਾਂ, ਵੱਡੀ ਪੂਰੀ ਕੜਾਕੇ ਵਾਲੀ ਭਾਜੀ।
ਖੋਲੋ ਵਿੱਚ ਤਾਂ ਵੇਖੋ ਵੀਰੇ, ਵੱਡੀ ਮੈਂ ਆ ਗਈ ਆ। ਬਾਕੀ ਤੋਰਾ ਚੈੱਕ ਕਰ ਲਓ, ਭਾਰੇ ਪੱਲੇ 'ਚ ਮੈਂ ਆ। ਤੋਰ ਦਿਓ, ਤੋਰ ਦਿਓ ਜੀ। ਲੇਵਾ ਲੂਵਾ ਇਹਦਾ ਬੜਾ ਸਾਫ਼ ਲੱਗਿਆ ਮੈਂ ਇਹਦਾ।
ਹਾਂਜੀ ਹਾਂਜੀ, ਓਕੇ ਰਿਪੋਰਟ ਭਾਜੀ।
ਠੀਕ ਆ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੋ ਤੁਸੀਂ ਬੇਚਿੰਤ ਹੋ ਗਏ, ਦੂਰੋਂ ਵੀ ਚੱਲ ਕੇ ਆਓਗੇ, ਜੋ ਦੱਸੂ ਵੀਰ ਨਿਕਲੂ ਉਹੀ ਵੀਰੇ, ਕਿਉਂਕਿ ਹੋਰ ਵੀ ਕਾਫੀ ਵੀਰ ਦੀਆਂ ਵੀਡੀਓ ਅਪਲੋਡ ਕੀਤੀਆਂ ਨੇ ਪਸ਼ੂਆਂ ਦੀਆਂ, ਤੇ ਜੋ ਦੱਸਦਾ ਵੀਰ ਉਹੀ ਨਿਕਲਦਾ, ਕਿਉਂਕਿ ਜੋ ਪਸ਼ੂ 'ਚ ਗੱਲਬਾਤ ਹੁੰਦੀ ਆ ਪੂਰੀ ਉਹੀ ਦੱਸਣਾ ਵੀਰ ਨੇ।
ਹਾਂਜੀ ਹਾਂਜੀ,
ਜੇ ਅੱਠ ਕਿਲੋ ਦੁੱਧ ਅੱਡ ਦੱਸਣਾ, ਦਸ ਆ ਦਸ ਦੱਸਣਾ
ਬਾਕੀ ਇਹ ਭਾਈ ਡੇਰੀ ਦੀ ਜਾਨ ਜੇ।
ਹੈ। ਇੱਕ ਰੰਗ ਕਾਲੀ, ਹਾਂਜੀ,
ਹਾਂ, ਜਿਹੜਾ ਦੋਧੀ ਬੰਦਾ ਨਾ ਉਹਦੇ ਵਾਸਤੇ ਤਾਂ ਐ ਕੁੜੀਆਂ ਨਜ਼ਾਰੇ ਬੰਧੂ ਫੜ ਕੇ।
ਇੱਕ ਰੰਗ ਕਾਲੀ ਆ ਪੂਛ ਤੋਂ ਲੈ ਕੇ ਹਨਾ ਜੀ।
ਆਹੋ।
ਚਵਾ ਇੱਕ ਨੰਬਰ ਜੀ।
ਹਾਂਜੀ ਹਾਂਜੀ, ਓਕੇ ਰਿਪੋਰਟ ਜੇ।
ਇਹਦਾ ਮੁੱਲ ਵੀਰੇ?
ਮੁੱਲ ਤੇ ਕੁਲਜਿੰਦਰ ਜੀ ਪਝੱਤਰ ਕਰਦੇ ਜੀ, ਸੱਤਰ ਦੀ ਦੇ ਦਈਏ।
ਹਾਂ ਨਾ
ਦੱਸੋ ਤੁਸੀਂ ਦੱਸੋ ਕਿੰਨੇ ਦੀ?
ਤਿੰਨ ਛੱਡ ਦੇ ਵੀਰੇ, ਸਤਾਹਠ ਦੀ, ਪੈਂਹਠ ਦੀ।
ਪੈਂਹਠ ਦੀ ਦੇ ਦਾਂਗੇ ਯਾਰ। ਆ ਹੋਰ ਮਾਨਤਾਨ ਕਰ ਦਾਂਗੇ ਯਾਰ, ਹੋਰ ਦੋ ਛੱਡ ਦਾਂਗੇ ਯਾਰ, ਤਿੰਨ ਹੀ ਛੱਡ ਦਾਂਗੇ ਬਾ ਠੀਕ।
ਠੀਕ ਆ ਵੀਰੇ। ਕਿੰਨੇ ਦੀ ਵੀਰੇ? ਤਰੇਹਠ, ਬਾਹਠ ਦੀ।
ਮਾੜਾ ਵੀ ਜਿਹਦੇ ਘਰ ਕੱਲ ਜਾਵੇ ਨਾ, ਉਹ ਆਪ ਕਹਿਣ ਲੱਗੇ ਬੰਦੇ ਵੀ ਸਾਡੇ ਘਰ ਲక్ష్ਮੀ ਆਈ ਆ। ਠੀਕ ਹੈ ਨਾ ਗੱਲ?
ਠੀਕ ਹੈ ਵੀਰੇ, ਠੀਕ। ਨਹੀਂ ਰੇਟ ਜਾਇਜ਼ ਆ, ਭਾਰੇ ਪੱਲੇ ਜਾ।
ਹਾਂ, ਕੱਲ ਬੜੇ ਦਿਨਾਂ ਦਾ ਦਿਨ ਆ ਤੇ ਭਾਜੀ ਕੋਈ ਯਾਦ ਕਰੇ ਵੀ ਵਾਕਈ ਕੀ ਨਾਲ ਲੈਂਦਾ ਜੇ।
ਬਿਲਕੁਲ।
ਹਾਂ, ਤੋਹਫੇ ਪਾਏ ਆ।
ਨਹੀਂ ਵੀਰੇ, ਬਾਹਠ ਹਜ਼ਾਰ ਦੀ ਜਾਇਜ਼ ਆ। ਸਾਰਾ ਸੂਆ ਚੋਗੇ, ਸਿਆਲ ਪੂਰਾ ਪਸ਼ੂ ਚੋਗੇ ਵੀ ਵੇਖਦਾ।
ਠੀਕ ਹੈ ਨਾ? ਮਾਣਾ ਭਾਈ ਤੁਹਾਨੂੰ ਕਹਿਣ ਦੇ ਵੀ ਇਹ ਮਈ ਦਾ ਅਸੀਂ ਕਹਿ ਦਿੰਦੇ ਆ ਕਿ ਆ ਚੋਲੇ ਮਾਰਚ ਦੇ ਵਿੱਚ ਸਾਨੂੰ ਫੇਰ ਇੰਨੇ ਦੀ ਜਿਹੜੀ ਨਹੀਂ ਆ ਲੈ ਲਾਂਗੇ ਫੇਰ।
ਬਿਲਕੁਲ ਬਿਲਕੁਲ, ਆ ਘਾਟਾ ਹੀ ਕੋਈ ਨਹੀਂ ਇਹਦਾ ਤਾਂ। ਬਾਹਠ ਹਜ਼ਾਰ ਦੀ ਪਾਰੇ ਪੱਲੇ ਜੇ ਮੈਂ ਵੀਰੇ, ਮਗਰ ਵੀ ਕੱਟੀ ਆ ਗਈ ਆ, ਰੇਟ ਜਮਾਂ ਹੀ ਜਾਇਜ਼ ਆ ਜੀ।
ਹਾਂਜੀ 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 ਹਾਂਜੀ, ਮੋੜਨਾ ਨਹੀਂ ਯਾਰ, ਇਹ ਚੋਂ ਵੀ ਮਾਨ ਕਰ ਦਾਂਗੇ ਜੇ ਕੋਈ ਭੈਣ ਭਰਾ ਫੋਨ ਕਰੂ ਨਾ, ਇਹ ਚੋਂ ਵੀ ਕਰ ਦਾਂਗੇ ਯਾਰ ਮਾਨ।
ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾਇਓ। ਹਾਂਜੀ, ਕਿਆ ਬਾਤ ਆ ਜੀ।
ਠੀਕ ਹੈ ਨਾ?
ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ ਝੋਟੀ।
ਇਹ ਭਾਈ ਦੂਜੇ ਸੂਏ ਦੀ ਤਿਆਰ ਜੇ ਝੋਟੀ।
ਠੀਕ ਆ ਜੀ।
ਠੀਕ ਹੈ ਨਾ?
ਵੇਖੋ ਵੀਰੇ, ਚੈੱਕ ਕਰ ਲਿਓ ਇਹਦਾ ਵੀ ਤੋਰਾ ਤਾਰਾ। ਦੂਜੇ ਸੂਏ ਦੀ ਤਿਆਰ ਝੋਟੀ ਆ, ਲੇਵੇ ਲੂਵੇ ਦੀ ਇਹ ਵੀ ਸਾਫ ਆ ਜੀ।
ਬਾਕੀ ਕੁਲਜਿੰਦਰ ਜੀ, ਇਹ ਲੱਦ ਕੇ ਸਾਰੇ ਟਰਾਲੀ ਤੇ ਮੰਡੀ ਲੈ ਜਾਈਏ ਨਾ, ਤੇ ਮੈਨੂੰ ਮੇਰੇ ਬੱਲੇ ਵਾਲਾ ਮੋੜ ਨਾ ਮੁੜਨ ਦਊਗਾ ਸਾਨੂੰ ਕੋਈ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ?
ਰੇਟ ਜਾਇਜ਼ ਆ ਵੀਰ ਜੀ।
ਜਿਹੜੇ ਭਾਅ ਪਾ ਦੇ ਨਾ ਆਪਣੇ ਇਹਨਾਂ ਦੇ, ਤੇ ਆਪਣੇ ਲਾਗੇ ਮੰਡੀ ਚੱਲਣ ਡਈ ਆ, ਤੇ ਜੇ ਕਿਤੇ ਉੱਥੇ ਲੈ ਜਾਈਏ ਨਾ, ਇਹ ਚੌਵੇਂ ਪੰਜੇ ਡੰਗਰ ਇੱਕੋ ਬੰਦਾ ਹੀ ਲੈ ਜਾਊਗਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ। ਨਹੀਂ, ਰੇਟ ਜਾਇਜ਼ ਆ ਵੀਰੇ।
ਹਾਂਜੀ
ਹੁਣ ਸਤਾਹਠ ਬਾਹਠ ਹਜ਼ਾਰ ਦਾ ਸੋਚੀਏ ਤਾਂ ਤਾਜ਼ਾ ਪਸ਼ੂ ਔਖਾ ਮਿਲਦਾ ਹਨਾ, ਤਾਂ ਤੁਹਾਡੇ ਤਾਂ ਹਰ ਵੀਡੀਓ 'ਚ ਰੇਟ ਜਾਇਜ਼ ਹੁੰਦੇ ਆ।
ਭਾਈ, ਨਹੀਂ ਨਹੀਂ, ਹਾਂ
ਇੰਨੇ ਦਾ ਪਸ਼ੂ ਵੀਰੇ ਚੋ ਚਾ ਕੇ ਵਿਕ ਜਾਂਦਾ।
ਹਾਂ ਹਾਂ।
ਇਹਦਾ ਮੁੱਲ ਵੀਰ ਜੀ?
ਬੋਲ ਕੁਲਜਿੰਦਰ ਜੀ, ਪਝੱਤਰ ਕਰਦੇ ਜੇ, ਸੱਤਰ ਦੀ ਦੇ ਦਈਏ।
ਹਾਂਜੀ, ਦੋ ਅਠਾਹਠ।
ਹਾਂਜੀ,
ਇਹ ਦਿਨ ਪੰਜ ਸੱਤ ਲੈ ਜੂ ਦਸ ਜੀ ਹਨਾ,
ਦੇਣ ਦੇਣ ਲੈ ਜੇ ਭਾਈ, ਬਾਨੀ ਬੜੀ ਜੇ।
ਬਣੂ ਚੰਗੀ।
ਹਾਂਜੀ ਹਾਂਜੀ। ਬਾਕੀ ਟਿੱਪਣ ਟੱਪਣ ਬਹੁਤ ਚੰਗੀ ਆਈ ਜੇ।
ਕਿੰਨੇ ਦੀ ਹਾਂ ਨਾ ਵੀਰੇ?
ਦੱਸੋ, ਮੈਂ ਤਾਂ ਸੱਤਰ ਦੀ ਜਾਂਦਾ ਜੇ।
ਸਤਾਹਠ ਦੀ, ਸਤਾ ਛਿਆਹਠ ਦੀ।
ਹਾਂ, ਦੇ ਦਾਂ, ਕੋਈ ਦੇ ਦਾਂਗੇ ਯਾਰ। ਤੇਰਾ ਦੇ ਦਾਂਗੇ ਯਾਰ।
ਕਿਆ ਬਾਤ ਆ,
ਹੋਰ ਯਾਰ ਘੱਟ ਕਹਿ ਦੇਗਾ ਨਾ, ਪੈਂਹਠ ਵੀ ਕਹਿ ਦੇਗਾ ਨਾ ਕੁਲਜਿੰਦਰ ਭਾ, ਫਿਰ ਵੀ ਦੇ ਦਾਂਗੇ।
ਕਿਆ ਬਾਤ ਆ।
ਤੇਰੀ ਨਹੀਂ ਮੋੜਨੀ ਬਾ, ਠੀਕ ਨਹੀਂ ਗੱਲ?
ਤੇ ਵੇਖੋ ਵੀਰੇ, ਉਹ ਪੈਂਹਠ ਹਜ਼ਾਰ, ਬਾਹਠ ਹਜ਼ਾਰ ਨਿੱਕੇ ਨਿੱਕੇ ਰੇਟ ਆ। ਫੋਨ ਵੀਰ ਨੂੰ ਕਰ ਲਿਓ, ਰੇਟ ਨੋਰਮਲ ਆ ਵੀਰੇ।
ਆਹੋ
ਸਾਰਾ ਸਿਆਲ ਚ ਹੋ ਗਏ ਪਸ਼ੂ ਵੇਖਦਾ।
ਹਾਂ, ਲੈ ਲਾਂਗੇ ਯਾਰ।
ਬਾਕੀ ਵੀਰਾਂ ਦੀ ਗੜੀ ਸੇਵਾ ਦੀ ਗੱਲ ਆ ਹਨਾ, ਸੇਵਾ ਕਰੀ ਚੱਲਣ ਚੰਗੀ ਵੀਰਿਓ ਤਾਂ ਚੰਗੀ ਕੀਮਤ ਦੀਆਂ, ਕਿਉਂਕਿ ਮੈਂ ਚੰਗੀਆਂ ਦੁੱਧ ਵਾਲੀਆਂ ਹੈ, ਪਤਲੇ ਚਮਚਾ ਤਾਂ ਚੰਗੀ ਝੋਟੀ ਆ ਵੀ ਕੀ ਆਊ ਵੀਰ, ਪੰਜ ਸੱਤ ਦਿਨ ਸਾਂਭ ਲੂ ਤਾਂ ਨਜ਼ਾਰੇ ਲਓ ਵੀਰਿਓ।
ਬਸ ਬਸ ਬਸ। ਹਾਂ ਹਾਂਜੀ ਹਾਂਜੀ।
ਹਾਂ ਵੀਰੇ, ਅੱਗੇ ਵੈੜ ਆ ਗਈ,
ਇਹ ਦੂਜਾ ਸੂਆ, ਦੂਜਾ ਸੂਆ ਵੈੜ ਜੇ।
ਦੂਜੇ ਸੂਆ ਆ ਗਈ ਹੈ ਜੀ।
ਹਾਂਜੀ, ਸੂਈ ਦੇ ਘਰ ਵਾਲਿਆਂ ਦੇ ਦੋ ਤਿੰਨ ਮਹੀਨੇ ਹੋਏ ਸੂਈ ਨੂੰ।
ਠੀਕ ਹੈ ਜੀ। ਅੱਛਾ ਜੀ, ਪਰ ਆਪਾਂ ਤੋਕੜ ਕਰਕੇ ਹਨਾ।
ਬਾਕੀ ਆਪਣੀ ਸਮਝ ਲਾ ਲਓ ਕੋਈ ਭੈਣ ਭਰਾ। ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤਾਂ ਕਿੰਨਾ ਦੁੱਧ ਹੈ ਜੀ?
ਦੋ ਤਾਂ ਕੁਲਜਿੰਦਰ ਜੀ ਸੱਤ ਅੱਠ ਕਿਲੋ ਜੇ, ਛੇ ਕਿਲੋ ਕਰਕੇ ਲੈ ਜੇ ਕੋਈ ਭੈਣ ਭਰਾ, ਪੰਜ ਵਾਲਾ ਮੁੱਲ ਲਾ ਲੇ ਯਾਰ।
ਸੱਤ ਅੱਠ ਕਿਲੋ ਜੀ, ਛੇ ਕਿਲੋ ਮੰਨੇ, ਪੰਜ ਵਾਲਾ ਨਹੀਂ। ਬਿਲਕੁਲ ਸਹੀ ਗੱਲ ਆ ਵੀਰੇ।
ਸਿੱਧੀ ਗੱਲ ਜਿਹੜੀ, ਮੁੜ ਕੇ ਫੋਨ ਕਰਕੇ ਇਹ ਨਾ ਕਵੇ ਵੀ ਆਹ ਹੋ ਗਿਆ ਹੋ ਗਿਆ, ਇਹ ਨਹੀਂ ਗੱਲ ਕਰਨੀ, ਠੀਕ ਹੈ ਨਾ?
ਨਹੀਂ ਨਹੀਂ ਨਹੀਂ, ਵਾਕਈ ਕੰਮ ਆਪਣਾ ਵੀਰੇ ਤੁਹਾਡਾ ਐ ਸਿੱਧਾ ਸਾਫ ਸੁਥਰਾ ਕੰਮ ਆ।
ਹਾਂ, ਜਿਹੜਾ ਭੈਣ ਭਰਾ ਲੈ ਜੇ ਨਾ, ਫੇਰ ਫੋਨ ਕਰੇ ਵੀ ਇਹੋ ਜਿਹੀ ਗਾਈ ਲੱਭ ਕੇ ਦਓ ਸਾਨੂੰ, ਠੀਕ ਹੈ ਨਾ?
ਬਿਲਕੁਲ ਬਿਲਕੁਲ, ਨਹੀਂ ਮੰਨਣ ਵਾਲੀ ਗੱਲ ਆ ਵੀਰ।
ਪੰਜ ਕਿਲੋ। ਆਹੋ।
ਤਾਂ ਵੇਖੋ ਵੀਰੇ, ਵੀਰ ਕਹਿੰਦਾ ਤੁਸੀਂ ਇੰਨਾ ਹੀ ਮੰਨੋ ਜੋ ਹੈਗਾ, ਜੇ ਛੇ ਆ ਤਾਂ ਤੁਸੀਂ ਪੰਜ ਹੀ ਮੰਨੋ। ਸੋਹਣੀ ਵੈੜ ਲੈਵੇ ਲੂ ਇਹਦੀ ਸਾਫ ਹੈ ਵੀ, ਤੇ ਸਿੱਧੀ ਸਾਦੀ ਉੱਪਰੋਂ।
ਬਾਕੀ ਕ੍ਰੋਸ ਦੇ ਵਿੱਚ ਭਾਜੀ ਇਹ।
ਬਿਲਕੁਲ। ਦੁੱਧ ਵੀਰੇ ਵੰਡ ਵੁੰਡ ਕੋਈ ਪਾਵੇ ਤਾਂ ਚਵਾਜੂ ਚੰਗਾ ਹਨਾ।
ਹਾਂਜੀ ਹਾਂਜੀ। ਬਾਕੀ ਵੀਹ ਪੰਜੀ ਦਿਨ, ਵੀਹ ਕੁ ਦਿਨ ਹੋਏ ਟੀਕਾ ਲੱਗੇ ਨੂੰ, ਆਪਾਂ ਖਾਲੀ ਕਰਕੇ ਦੇਣੀ ਜੇ।
ਚਾਹੇ ਗਾੜੀ ਸੇ ਉਹਨਾਂ ਤੇ। ਉਹ ਬਿਲਕੁਲ ਬਿਲਕੁਲ ਨਵੀਂ ਵੈੜ ਆ, ਬਣ ਸਕਦੀ ਆ, ਇਹ ਕਿਹੜੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਢੁੱਕੀ ਫੇਰ ਚੰਗੀ ਕੀਮਤ ਤੇ।
ਮਾੜਾ ਜਿੱਦਾਂ ਤਿਆਰ ਹੁੰਦੀ ਨਾ ਕੁਲਜਿੰਦਰ ਜੀ, ਚਾਲੀ ਹਜ਼ਾਰ ਦੀ ਵੈੜ ਇਹੋ ਜਿਹੜੀ ਨਹੀਂ ਆ, ਠੀਕ ਆ?
ਹਾਂਜੀ, ਨਹੀਂ ਹੈਗੀ ਵੱਡੇ ਪੱਲੇ 'ਚ ਆ, ਬੋਦੀ ਵਾਲੀ ਵੈੜ ਆ।
ਤਿਆਰ ਕਰਕੇ ਕੋਈ ਭੈਣ ਭਰਾ ਵੀਡੀਓ ਪਾ ਦੇ, ਕਵੇ ਵੀ ਇਹ ਤੁਹਾਡੇ ਵਾਲੀ ਵੈੜ ਆ, ਤੇ ਚਾਲੀ ਹਜ਼ਾਰ ਦੀ ਜਿਹੜੀ ਨਹੀਂ ਆ, ਫੇਰ ਲਵਾਂਗੇ ਵਾਪਸ।
ਹਾਂਜੀ ਬਿਲਕੁਲ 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 ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ।
ਵੇਖੋ ਵੀਰੇ, ਥਣ ਥੁਣ ਵਧੀਆ ਲੱਗਿਆ ਤਾਂ ਸੋਹਣੀ ਵੈੜ ਆ, ਕਿੱਲੇ ਬੱਜੀ ਵੀ ਸੋਹਣੀ ਲੱਗਦੀ ਹੈ ਜੀ, ਬਿਲ ਚਮਕ ਵਾਲੀ ਹੈ ਨਾ, ਬੋਦੀ ਵਾਲੀ।
ਹਾਂ ਹਾਂ, ਮੈਂ ਨਾ ਹਾਂ, ਚਮਕ ਬੜੀ ਆ ਯਾਰ। ਹਾਂ ਹਾਂ, ਬਾਕੀ ਸੀਲ ਠੰਡੀ ਤੇ ਕੋਈ ਬੰਦਾ ਪਾਉਣ ਦੀ ਲੋੜ ਨਹੀਂ ਆ, ਇਸ ਤਰ੍ਹਾਂ ਓਕੇ ਰਿਪੋਰਟ ਥੱਲੇ ਬਹਿ ਜਾਓ।
ਹਾਂਜੀ, ਕਿਆ ਬਾਤ ਹੈ ਜੀ।
ਹਾਂਜੀ,
ਤਾਂ ਵੇਖੋ ਵੀਰਿਓ, ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰੋ।
ਹੱਥ ਵੇਖ ਦੋ ਮੈਂ ਵਿੱਚੋਂ ਥੋੜੇ।
ਕਿਆ ਬਾਤ ਹੈ, ਸੋਹਣੇ ਪਸ਼ੂ ਹਨਾ, ਸੀਲ ਆ।
ਹਾਂ ਵੇਖੋ। ਹਾਂ ਹਾਂ,
ਤਾਂ ਬਾਕੀ ਵੀਰਾਂ ਦੀ ਗਾੜੀ ਸੇਵਾ ਦਾ ਦੁੱਧ ਵੀਰਿਓ। ਵੀਰ ਜੀ ਮੁੱਲ
ਦੱਸੋ ਕਿੰਨੇ ਦੀ ਦੇ?
ਮੁੱਲ ਤੇਰਾ ਵੀਹ ਹਜ਼ਾਰ ਕਰਦੇ, ਬਾਕੀ ਤਿੰਨ ਛੱਡ ਦਈਏ।
ਸਤਾਰਾਂ
ਸਤਾਰਾਂ ਬਾਕੀ ਦਸ ਕਰ ਦੋ ਤੁਸੀਂ ਮਾਨਤਾ।
ਹੋਰ ਠੀਕ ਹੈ, ਦੋ ਛੱਡੀਏ ਪੰਦਰਾਂ ਜੀ ਹੋ ਜੂ ਜੀ।
ਛੱਡ, ਠੀਕ ਹੈ, ਹੋ ਗਈ।
ਹੋਰ ਛੱਡ ਦਾਂਗੇ ਯਾਰ,
ਹੋਰ ਛੱਡ ਦਾਂਗੇ।
ਹੋਰ ਯਾਰ
ਛੱਡ ਦਾਂਗੇ, ਤੇਰਾਂ ਹਜ਼ਾਰ ਦੀ ਦੇ ਦਾਂਗੇ ਯਾਰ, ਦੇ ਦਾਂਗੇ।
ਤੇਰਾਂ ਹਜ਼ਾਰ ਦੀ।
ਆਹੋ,
ਠੀਕ ਆ। ਤਾਂ ਵੇਖੋ ਵੀਰੇ, ਤੇਰਾਂ ਹਜ਼ਾਰ ਦੀ ਸੋਹਣੀ ਸੁਨੱਖੀ ਵੈੜ ਆ, ਥਣ ਤੋਂ ਚੰਗਾ ਲੱਗਿਆ। ਤਾਂ ਦੁੱਧ ਵੀਰ ਜੀ ਕਹਿੰਦੇ ਆ ਕਿ ਛੇ ਸੱਤ ਕਿਲੋ ਤੂੰ ਪੰਜ ਹੀ ਮੰਨੋ ਹਨਾ ਵੀਰੇ, ਤਾਂ ਸੱਚਾਈ ਹੈ, ਜੋ ਹੁੰਦਾ ਉਹੀ ਦੱਸਦਾ ਵੀਰੇ।
ਵਾਹ ਹਾਂ
ਤਾਂ ਬੇਚਿੰਤ ਬੇਫਿਕਰ ਹੋ ਕੇ ਦੂਰੋਂ ਚੱਲ ਕੇ ਆਓਗੇ ਤਾਂ ਤੁਹਾਨੂੰ ਪਸ਼ੂ ਵੀ ਪਸੰਦ ਆਉਣਗੇ, ਕਿਉਂਕਿ ਰੇਟ ਜਾਇਜ਼ ਆ ਵੀਰੇ, ਰੇਟ ਜਾਇਜ਼ ਆ, ਪਸ਼ੂ ਸਾਫ ਸੁਥਰਾ, ਥਣ ਥੁਣ ਚੰਗੇ ਲੱਗੇ ਆ, ਤਾਂ ਪਸ਼ੂ ਤੁਸੀਂ ਛੱਡ ਕੇ ਨਹੀਂ ਜਾਂਦੇ। ਦੋਵਾਂ ਮਗਰ ਕੱਟੀਆਂ ਆ ਗਈਆਂ ਵੀਰੇ, ਦੋ ਸੂਈਆਂ ਇੱਕ ਗੱਭਣ ਆ ਗਈ ਆ।
ਹਾਂਜੀ
ਰੇਟ ਜਮਾਂ ਜਾਇਜ਼ ਆ, ਤਾਂ ਚੰਗੀ ਵੈੜ ਆ, ਬਿਲਕੁਲ ਰੇਟ ਜਾਇਜ਼। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਤਾਂ ਹੋਰ ਵੀਰੇ ਛੋਟ ਛੱਪਾ ਹੋ ਜੂ ਹਨਾ ਵੀਰ ਜੀ, ਪੂਰਾ ਪੂਰਾ ਮਾਣ ਐ।
ਹਾਂਜੀ ਹਾਂਜੀ, ਪੂਰਾ ਮਾਣ ਕਰਾਂਗੇ ਯਾਰ। ਬਾਕੀ ਮੁੱਲ Kuljinder ਜੀ ਇਹੋ ਪਾ ਦੇ, ਪਿਛਲੀ ਵੀਡੀਓ ਤੇ ਨਾ ਇੱਕ ਵੀਰ ਦਾ ਫੋਨ ਆ, ਮਤਲਬ ਵੀ ਵੀਹਾਂ ਕੁ ਮਿੰਟਾਂ 'ਚ ਮਾਲ ਵੇਚ ਗਿਆ ਸੀ।
ਹਾਂਜੀ,
ਇੱਕ ਵੀਰ ਦਾ ਫੋਨ ਆਇਆ ਤੇ ਆਂਦਾ ਵੇਖ ਵੀ ਗਈਆਂ, ਆਂਦਾ ਮੇਰੀ ਮਾੜੀ ਕਿਸਮਤ, ਮੈਂ ਸੱਤ ਵਜੇ ਰੋਜ਼ ਫੋਨ ਫੜਦਾ, ਅੱਜ ਫੜਿਆ ਹੀ ਨਹੀਂ।
ਬਿਲਕੁਲ ਬਿਲਕੁਲ
ਆਹ ਠੀਕ ਨਹੀਂ ਗੱਲ?
ਠੀਕ ਹੈ ਜੀ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਸਵੇਰੇ ਸੱਤ ਵਜੇ ਤਾਈਂ ਆ ਗਈ ਆਪਣੀ ਵੀਡੀਓ ਹਨਾ।
ਹਾਂ, ਉਹਦਾ ਜਦੋਂ ਆਪਾਂ ਵੀਡੀਓ ਪਾਈ ਸੀ ਨਾ, ਵੀਡੀਓ ਤੋਂ ਦੋ ਤਿੰਨ ਦਿਨ ਬਾਅਦ ਜਿਹੜਾ ਨਹੀਂ ਉਸ ਤਰ੍ਹਾਂ ਮਈਆਂ ਆਉਂਦੀਆਂ ਰਹੀਆਂ ਜੇ ਤੇ ਸਿੱਧੀਆਂ ਹੀ ਜਾਂਦੀਆਂ ਰਹੀਆਂ ਜੇ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਉਹ ਫਿਰ ਰੇਟ ਜਿਆ ਜੀ ਤਾਂ ਵੀਰਾਂ ਨਾਲ ਕਨੈਕਟ ਹੋ ਜਾਂਦਾ ਨਾ, ਵਪਾਰੀ ਵੀਰ ਹੀ ਖਰੀਦ ਕਰਦੇ ਹੋਣਗੇ, ਕਿਉਂਕਿ ਰੇਟ ਨੋਰਮਲ ਆ, ਥਣ ਥੁਣ ਸਫਾਈਆਂ।
ਹਾਂਜੀ ਹਾਂਜੀ, ਹਾਂ ਹਾਂ, ਬਸ ਬਸ ਬਸ। ਹਾਂ, ਇਹ ਤਾਂ ਭਾਈ ਭਾ ਇਹ ਪਾ ਦੇ, ਕੋਈ ਭੈਣ ਭਰਾ ਲਊਗਾ ਨਾ ਤੇ ਉਹਦਾ ਤਾਂ ਆਂਢੀ ਗੁਆਂਢੀ ਵੀ ਦੱਸੂਗਾ ਵੀ ਜਿੱਥੋਂ ਇਹ ਮਈਆਂ ਆਈਆਂ ਇੰਨੇ ਭਾ ਦੀ ਸਾਨੂੰ ਵੀ ਲਿਆ ਕੇ ਦਿਓ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਮੇਨ ਗੱਲ ਆ ਜੋ ਦੱਸਿਆ ਕਦੋਂ ਉਹੀ ਨਿਕਲਿਆ ਵੀਰੇ, ਤੇ ਗਾਹਕ ਜੁੜ ਗਿਆ ਫਿਰ ਹਨਾ।
ਬਸ ਜੀ ਬਸ। ਹਾਂ ਹਾਂ
ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਇੱਕ ਵਾਰੀ ਵੀਰ ਜੀ ਦੱਸਿਓ ਆਪਣਾ।
ਭਾਈ, ਪਿੰਡ ਮੀਰਾਂ ਕੋੜੀਏ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।